ਨਰਦਮ ਤੇਮ ਯਾਸੀ ਗਰਵਧੰਮ ਹਰੀ ਓਮ ਮਾ ਆਨੋ ਵਤਰਾ ਗ੍ਰਤਾਵੋ ਯੰਤੋ ਤਾ ਸਤਮਵੀਦੇ ਅਸੰਨ ਪ੍ਰਾਯੋ ਵੋ ਰਕਸ਼ਤਾਰੋ ਦੇਵੇ ਦੇਵੇ ਦੇਵਾਨੰ ਬਤੁ ਜੀਵਸੇ ਤਾਨ ਪੂਰਵਯ ਨਿਵਿਦਾਹੂ ਮਹੇਵਯੰ ਭਗਮੇਤ੍ਰਮਦਿਤਨ दक्षमु श्रीधम्मा अर्जुमिण वरुण सोमे मस्विन सरस्वतीन सोभेगामय स करत तन्नु वातो मयो वातु वेकजम् कन्यमाता पृथ्वी तत् पिता जौहौ तद्ग्राहवाणा सोम स्वते स्वस्ताय स्वस्ति न इन्द्रो व्रत सर्वा अरिष स्वस्ति नो बृहस्पत्र दधातु ॐ पै प्रथव ਪਾਇ ਆ ਕੈ ਦੀ ਸੁ ਪਾਇ ਦੇਬਿਆਂਦਰੇ ਪਯੋਦਾ ਪ੍ਰਦੇ ਸੰਤੁਮਯੰ ਮ ਰਾਤਮਸੀ ਹੀ ਵਿਸ਼ਨੋ ਇਸਨੇਸਤੇ ਤ੍ਰੁ ਵਿਸ਼ਨੋ ਵੇਤਵਾ ਅਗਨੀ ਦੇਵਤਾ ਵਤੋ ਦੇਵਤਾ ਸੂर्यो ਦੇਵਤਾ ਚੰਦਰਮਾ ਦੇਵਤਾ ਹੋਂਦ ਹਉ ਹਉ ਸ਼ਾਂਤੀ ਰੰਤਰਕਸ਼ਾ ਸ਼ਾਂਤੀ ਪ੍ਰਤਾਵੀ ਸੌਖਾ ਦਾਇਆ ਸ਼ਾਂਤੀ ਵਨਸਪਤਾ ਸ਼ਾਂਤੀ ਸਾਮਾ ਸ਼ਾਂਤੀ ਰੇਦੀ ਅਤੋਯ ਤਾ ਸਮਿ ਹਸੇ ओम स्थान दे तव्यो नमा ओम ग्राम दे तप देवी देव तव्यो नमा सर्वभ्यो ब्राह्मणभ्यो नमा सर्वभ्यो तीर्थभ्यो नमा सिद्धि बोति सहताय श्रीमन महा गणादिपते नमो नमः आबान अक्षत पुष्पं स्वीकारं समर्पयामि नमो नमः सरस्वती मैसुर नर्मदा सिन्ध कावेरी पादोपद्म पादो समर्पयामि सर्वे गजलम स्नानम समर्पयामि पूजा प्रतिग्रहेत्यं सुद्धो दक्षिणलमुग्धणे सब्यासुई कार्यम् समर्पयामि नमो नमः त्रान्ते समर वस्त्रम् समर्पयामि गणे सब्याय वस्त्रम् समर्पयामि नमो नमः यज्ज्यो भवितुम् बलवश्ते अम्देहाल कर्णम् यज्ज्वस्त्रम् ओ वस्त्रम् ते वस्त्रम् समर्पयामि ओ वस्त्रम् समये गणे शब्यासुई कार

बालाजी धाम की तरफ से इनका आर्थिक अभिनंदन करते हैं और मैं महाराज से दूंगा जैसी हनुमान लिखता बोलते हैं उसमें लाभ जो लाभ जैसे और बड़ी लाल बोला करें क्योंकि बीच में दूर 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 ਰਾਹੀ ਆਪਣਾ ਕਹਿਆ ਮੈਂ ਜਦ ਤਿੰਨ ਦਿਕਰ ਤੇ ਬੁਨੇ ਗੋਲਾ ਕਰਦਾ ਸੀ ਤਿਲਕ ਸੋਨੇ ਨਾ ਹੋ ਰਗਵਰ ਬਿਮਲ ਜਸ ਜੋਦਾ ਇਕ ਫਲ ਚਾਰ ਸਿਆਵ ਨਿਰਾਮ ਜੈ ਜੈ ਮੇਰੇ ਪ੍ਰਭੂ ਰਾਮ ਜੈ ਜੈ ਰਾਮ ਬੁਤੀਨ ਤਨੁ ਜਾਨ ਕੇ

श्री रामचंद्र महाराज की जय भी जय गुरु प्यारी साह संग जो आज पूर्णमासी हनुमान जन्म उत्सव के उपलक्ष में श्री कष्ट भजन बाला सिवा परिवार की ओर से जो मेहंदीपुर धाम अमृतसर की ओर से जो सभी बच्चों ने नन्हे मन्ने बच्चों ने वीरा उठाया हुआ है जे हर साल जहाँ भजन भजन किया जाता है हनुमान जी को और श्री रामचंद्र जी की स्तुति की जाती है जिसमें हमारे परम पूजनिया बंधनियाँ हमारे श्री विकास सोनी जी भी पहुँचे हैं और हमारे सत्कार जो मान जो सतीश बल्लू जी कौंसल साहब वो भी पहुँचे हैं उनके और भी साथी सहा पहुँचे हैं तो प्यारी शासन बच्चों का सहयोग देने की कृपालता करें जो बच्चे आज शराबों कहाबों में जुआ जहारों में लगे हुए हैं वो हमारे सनातन धर्म के साथ जुड़ने का ये बहुत बड़ा बच्चों ने अपराला किया है जो भारत की संस्कृति संस्कारों से ऊपर उठें और भारतीय की संस्कृति को ऊंचा उठाएं और हरि नाम जप करके अपने जीवन को सफल बनाएं आप जुड़ें और दूजे को भी जोड़ने का मार्ग बतलाएं यही परमेश्वर से प्रार्थना करते हैं आज सभी शहरवासियों को देशवासियों को श्री बला जी के हनुमान जी के जन्म उत्सव की लख लख बधाई हो और चर्दी कला के इसी तरह बच्चे ਨਾਮ ਜਪਾਏ ਔਰ ਜਪੇ ਔਰ ਜਪਾਏ ਸਭ ਦਾ ਉਧਾਰ ਹੋ ਜਹੀ ਪਰਮੇਸ਼ਰ ਸੇ ਪ੍ਰਾਰਥਨਾ ਕਰਤੇ ਹਨ ਸਭੀ ਸਸੰਗ ਕੋ ਜੈ ਸ਼੍ਰੀ ਰਾਮ ਔਰ ਸਤਿਦਾ ਆਨੰਦ ਭਗਵਾਨ ਕੀ ਜੈ ਸਾਡੇ ਬਾਲਾ ਜੀ ਕਸ਼ਟ ਬਾਲਾ ਜੀ ਪਰਿਵਾਰ ਦੇ ਸਾਰੇ ਸਾਥੀ ਸਾਡੇ ਮੈਂ ਸਮਝਦਾ ਨੌਜਵਾਨ ਸਾਥੀ ਨੇ ਜਿਹੜੇ ਅੱਜ ਹਨੂਮਾਨ ਜਨਮ ਦਿਤੀ ਜੀ ਦਾ ਪਵਿੱਤਰ ਦਿਹਾੜਾ ਜਿਹੜਾ ਬੜੀ ਸ਼ਰਧਾ ਤੇ ਤੁਮਤਮ ਨਾਲ ਮਨਾਇਆ ਜਾ ਰਿਹਾ ਹੈ ਉਸ ਪ੍ਰੋਗਰਾਮ ਤੇ ਆਰਤੀ ਦੇਵਾ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਜਿਨ੍ਹਾਂ ਦੇ ਅਸ਼ੀਰਵਾਦ ਸਦਕਾ ਮੈਂ ਸਮਝਦਾ ਹਾਂ ਬੱਚਿਆਂ ਦਾ ਅੱਜ ਇਹਨਾਂ ਵਧੀਆ ਪ੍ਰੋਗਰਾਮ ਜਿਹੜਾ ਇੱਥੇ ਕੀਤਾ ਜਾ ਰਿਹਾ ਸੋ ਮੈਂ ਆਪਣੇ ਵੱਲੋਂ ਸੋਨੀ ਸਾਹਿਬ ਨੂੰ ਔਰ ਸੋਨੀ ਸਾਹਿਬ ਦੀ ਸਮੁੱਚੀ ਟੀਮ ਨੂੰ ਅੱਜ ਦੇ ਸੁਭਾੜੇ ਦੇ ਸ਼ਹਿਰ ਵਾਸੀਆਂ ਨੂੰ ਪੂਰੇ ਸਾਰਿਆਂ ਨੂੰ ਅੱਜ ਦੇ ਸੁਭਾੜੇ ਦੇ ਬਹੁਤ-ਬਹੁਤ ਵਧਾਈ ਦਿਨਾ ਉਸ ਦੇ ਨਾਲ ਹੀ ਬਾਲਾ ਜੀ ਦੇ ਚਰਨਾਂ 'ਚ ਅਰਦਾਸ ਕਰਨਾ ਕਿ ਇਹ ਬੱਚਿਆਂ ਦੇ ਜਿਨ੍ਹਾਂ ਨੇ ਪ੍ਰੋਗਰਾਮ ਕੀਤਾ ਉਹਨਾਂ ਦੇ ਮੇਰ ਭਰਿਆ ਰੱਖੇ ਉਹਨਾਂ ਦੇ ਪਰਿਵਾਰਾਂ ਦੇ ਮੇਰ ਭਰਿਆ ਰੱਖੇ ਔਰ ਇਸ ਤਰੀਕੇ ਨਾਲ ਸਾਨੂੰ ਹਮੇਸ਼ਾ ਸਿਰਵਾ ਦਵਾਂਦੇ ਰਹਿਣ ਔਰ ਅਸੀਂ ਸਾਰੇ ਇੱਥੇ ਮਿਲ ਕੇ ਹਨਮਾਨ ਜੀ ਦਾ ਬਾਲਾ ਜੀ ਦਾ ਆਸ਼ੀਰਵਾਦ ਲੈ ਲਈਏ ਜੈ ਸ਼੍ਰੀ 12 ਦੇਖੋ ਨਾ ਸਨੇਬੀ ਨੂੰ ਉਹ ਕੋ ਬੱਚੇ ਸਾਰੇ ਮਹਿਮਾਨਾਂ ਨੂੰ ਪਤਾਂ ਨੂੰ ਸ਼ਰਧਾਲੂਆਂ ਨੂੰ ਮੇਰੇ ਦੇਸ਼ਾ ਰੂਡਾ ਪ੍ਰਿੰਸੀਪਲ ਜੰਕਲ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਮੈਂ ਬਹੁਤ ਹੀ ਮੁਬਾਰਕ ਬਾਤ ਦੇਣਾ ਚਾਹੁੰਦਾ ਹਾਂ ਕਸ਼ਟਪੰਨ ਜੀ ਬਾਲਾ ਜੀ ਸੇਵਾ ਪਰਿਵਾਰ શ્રી ਮਨਿਕੂਰ ਕਾਮਰਸਰ ਵਾਲਿਆਂ ਨੂੰ ਕਿ ਜਿਨ੍ਹਾਂ ਨੇ ਇੱਥੇ ਇੰਨਾ ਵਧੀਆ ਉਪਰਾਲਾ ਕੀਤਾ ਹੈ ਕਿ ਚੌਂਕੀ ਦਾ ਅਰੇਂਜਮੈਂਟ ਕੀਤਾ ਹੈ ਜਿੱਥੇ ਕਿ ਐਨੇ ਵਧੀਆ ਸਿੰਗਰ ਮਾਤਾ ਜੀ ਦਾ ਬਾਲਾ ਜੀ ਦਾ ਗੁੰਗਾਨ ਕਰ ਰਹੇ ਨੇ ਅਤੇ ਇਨੀ ਸੰਗਤ ਆਈ ਹੈ ਅਤੇ ਇਹਨਾਂ ਦੇ ਨਾਲ ਸਾਰਿਆਂ ਦੇ ਲਈ ਲੰਗਰ ਅਤੇ ਪ੍ਰਸ਼ਾਦ ਦਾ ਪ੍ਰਬੰਧ ਕੀਤਾ ਹੈ ਮੈਂ ਇਸ ਜਿਹੜੀ ਸੇਵਾ ਪਰਿਵਾਰ ਹੈ ਜਿਹੜੀ ਮੈਨੇਜਮੈਂਟ ਹੈ ਇਹਦੇ ਸਾਰੇ ਮੈਂਬਰਾਂ ਨੂੰ तहे ਦਿਲੋਂ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਵਾ ਤੇ ਆਪਣੇ ਵੱਲੋਂ ਅੱਗੋਂ ਵਾਸਤੇ ਯਕੀਨ ਦਿਵਾਉਣਾ ਵਾ ਕਿ ਸਾਡੀ ਕਿਸੇ ਵੀ ਪਾਸੇ ਜਦੋਂ ਵੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਹਜ਼ਾਰਾਂ ਨੂੰ ਮੈਂ ਤੁਹਾਨੂੰ ਬਹੁਤ ਬਹੁਤ ਰਾਜ਼ੀ ਤੋਂ ਰਹਿਣ ਤੁਹਾਨੂੰ આમਂਤਰੀਤ ਹੋ ਰਿਹਾ ਹੈ ਸੋ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਅੱਜ ਇਸ ਪਹਿਲੀ ਵਾਰ ਆਇਆ ਹਾਂ ਤੇ ਇੱਥੇ ਇੰਨਾ ਵਧੀਆ ਪ੍ਰਬੰਧ ਦੇਖ ਕੇ ਤੇ ਬੜਾ ਆਨੰਦ ਆ ਰਿਹਾ ਹੈ ਸੋ ਇੱਕ ਵਾਰੀ ਫੇਰ ਤੋਂ ਮੈਂ ਸਾਰੀ ਮੈਨੇਜਮੈਂਟ ਨੂੰ ਮੁਬਾਰਕ ਦਿਨਾ ਨੂੰ ਪਤਾ ਲੱਗਿਆ ਕਿ ਪਿਛਲੇ 3 ਸਾਲ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਲਗਾਤਾਰ ਕੁੱਛਰਾ ਸਾਲ ਹੈ ਸੋ ਸਾਡੇ ਵੱਲੋਂ ਜੋ ਸਹਿਯੋਗ ਹੋ ਸਕਦਾ ਆਏਗਾ ਮੈਂ ਮਾਨਵ ਅਧਿਕਾਰ ਸੰਘਰਸ਼ ਕਮੇਟੀ ਜਿਹੜੇ ਇੰਟਰਨੈਸ਼ਨਲ ਸੰਸਥਾ ਹੈ ਉਹਦਾ ਜਨਰਲ ਸਕੱਤਰ ਵੀ ਆ ਉਹਨਾਂ ਵੱਲੋਂ ਵੀ ਜੋ ਵੀ ਸਹਿਯੋਗ ਸਾਡੇ ਤੇ ਲਿਆ ਜਾਏਗਾ ਅਸੀਂ ਹਮੇਸ਼ਾ ਇਸ ਮੈਨੇਜਮੈਂਟ ਦੇ ਨਾਲ ਅਜਿਹੇ ਨੌਜਵਾਨ ਨਸ਼ੇ ਵਿੱਚ ਹੋ ਰਹੇ ਆ ਇਸ ਬਾਰੇ ਆਪਣੇ ਵਿਚਾਰ ਦਿਓ ਕਿ ਕੀ ਮੈਸੇਜ ਦੇਣਾ ਚਾਹੀਦਾ ਹੈ ਦੇਖੋ ਜੋ ਇਹ ਮੈਨੇਜਮੈਂਟ ਕਰ ਰਹੀ ਹੈ ਇਸ ਤੋਂ ਵਧੀਆ ਕੋਈ ਤਰੀਕਾ ਨਹੀਂ ਹੋ ਸਕਦਾ ਅੱਜ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਜਾਂ ਇਹਨਾਂ ਚੀਜ਼ਾਂ ਤੋਂ ਬਾਹਰ ਲਿਆਉਣ ਵਾਸਤੇ ਕਿਉਂਕਿ ਜਿਵੇਂ ਕਿ ਕਹਿੰਦੇ ਨੇ ਕਿ ਖਾਲੀ ਮਨ ਸ਼ੈਤਾਨ ਦਾ ਘਰ ਹੈ ਜਦੋਂ ਕਿਸੇ ਅੱਜ ਦੀ ਯੁਵਾ ਪੀੜੀ ਕੋਲ ਕੁਝ ਵੀ ਕਰਨ ਵਾਸਤੇ ਨਹੀਂ ਹੋਏਗਾ ਤੇ ਜਿਹੜੀ ਬੁਰੀ ਸੰਗਤ ਹੈ ਉਹ ਉਹਨਾਂ ਨੂੰ ਆਪਣੇ ਫਾਇਦੇ ਵਾਸਤੇ ਗਲਤ ਰਸਤੇ ਤੇ ਲੈ ਜਾਂਦੀ ਹੈ ਉਹਨਾਂ ਨੂੰ ਨਸ਼ਿਆਂ ਵਾਲੇ ਪਾਸੇ ਲਾ ਦਿੰਦੀ ਹੈ ਤੇ ਜਿਵੇਂ ਇਹ ਸੇਵਾ ਮੰਡਲ ਕੰਮ ਕਰ ਰਿਹਾ ਹੈ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਜਦੋਂ ਤੁਸੀਂ ਚੰਗੇ ਪਾਸੇ ਲੱਗ ਜਾਂਦੇ ਹੋ ਤੇ ਮੈਨੂੰ ਲੱਗਦਾ ਇਸ ਤੋਂ ਵਧੀਆ ਕੋਈ ਕੰਮ ਹੀ ਨਹੀਂ ਹੋ ਸਕਦਾ ਬੱਚਿਆਂ ਨੂੰ ਖੇਡਾਂ 'ਚ ਪਾਰਟਿਸਿਪੇਟ ਕਰਾਉਣਾ ਚਾਹੀਦਾ ਹੈ ਇਸ ਤੋਂ ਇਲਾਵਾ ਜੇ ਧਾਰਮਿਕ ਪਾਸੇ ਦੇ ਵਿੱਚ ਲੋਕਾਂ ਦਾ ਬੱਚਿਆਂ ਦਾ ਯੁਵਾ ਪੀੜੀ ਦਾ ਧਿਆਨ ਰਹੇਗਾ ਕਿ ਉਹ ਨਸ਼ਿਆਂ ਤੋਂ ਆਪਣੇ ਆਪ ਬਰੇ ਹੋ ਜੇ ਅੱਜ ਦੇ ਜਿਹੜੇ ਪਿੰਡ ਜਿਹੜਾ ਸਨਾਤਨ ਧਰਮ ਉਹਦੇ ਵਿੱਚੋਂ ਵੀ ਕਈ ਬਲ ਗਈ ਇਹੋ ਹੀ ਹੈ ਕਿ ਇਹ ਫੈਮਲੀਆ ਹੋਈਆਂ ਜਿਹੜੀਆਂ ਕ੍ਰਿਸਚੀਅਨ ਅਡਾਪਟ ਕਰਨ ਡੀਆਂ ਉਹਦੇ ਬਾਰੇ ਤੁਸੀਂ ਕੀ ਕਹੋ ਮੇਰੇ ਖਿਆਲ ਨਾਲ ਪੰਜਾਬ ਦੀ ਇਸ ਵੇਲੇ ਸਭ ਤੋਂ ਵੱਡੀ ਟਰੈਜਡੀ ਇਹੋ ਹੀ ਹੈ ਕਿ ਬਾਹਰ ਨਹੀਂ ਜਿਹੜੀਆਂ ਮਿਸ਼ਨਰੀਆਂ ਨੇ ਉਹ ਲੋਕਾਂ ਨੂੰ ਪੈਸੇ ਦੇ ਕੇ ਕਨਵਰਟ ਕਰਨ ਦੀ ਕੋਸ਼ਿਸ਼ ਕਰ ਰਹੀਆਂ ਤੇ ਇਸ ਚੀਜ਼ ਨੂੰ ਧਿਆਨ ਚ ਰੱਖਦੇ ਹੋਏ ਤੇ ਐਦਾਂ ਦੇ ਧਾਰਮਿਕ ਅਨੁਸ਼ਟਾਨ ਸਾਡੇ ਸਨਾਤਨ ਧਰਮ ਵੱਲੋਂ Hindu ਧਰਮ ਵੱਲੋਂ ਚੱਲਦੇ ਰਹਿਣੇ ਚਾਹੀਦੇ ਨੇ ਕਿਉਂਕਿ ਜਦੋਂ ਸਾਡੇ ਧਰਮ ਬਾਰੇ ਸਾਡੀ ਯੁਵਾ ਪੀੜ੍ਹੀ ਨੂੰ ਸਭ ਕੁਝ ਪਤਾ ਆਏਗਾ ਕਿ ਸਾਡੇ ਧਰਮ ਵਿੱਚ ਸਾਡੇ ਧਰਮ ਤੋਂ ਵਧੀਆ ਕੋਈ ਨਹੀਂ ਇਹਦੀ ਜਿਹੜੀ ਰਿਚ ਸੱਭਿਆਚਾਰ ਹੈ ਅਮੀਰ ਸੱਭਿਆਚਾਰ ਹੈ ਜਿਹੜੀਆਂ ਚੀਜ਼ਾਂ ਸਾਡੇ ਧਰਮ ਦੀ ਤਰਸਾ ਦੇ ਦਿਖਾਵੇ ਆਉਂਦੇ ਸਿਰਫ ਇਹੀ ਇੱਕ ਤਰੀਕਾ ਹੈ ਜਿਸ ਦੇ ਨਾਲ ਕੇਸੀ ਆਪਣੀ ਯੁਵਾ ਪੀੜ੍ਹੀ ਨੂੰ ਆਪਣੇ ਧਰਮ ਦੇ ਨਾਲ ਜੋੜੇ ਰੱਖ ਸਕਦੇ ਆ ਤੇ ਸਾਡੇ ਵੱਲੋਂ ਜੋ ਸਹਿਯੋਗ ਚਾਹੀਦਾ ਅਸੀਂ ਹਮੇਸ਼ਾ ਹੀ ਨਾਲ ਆ ਸਕੂਲ ਵੱਲੋਂ ਵੀ ਆਪਣੀ ਸੰਸਥਾ ਦੇ ਵੱਲੋਂ ਵੀ ਤੇ ਕਿਸੇ ਵੀ ਲੈਵਲ ਤੇ ਇੱਕ ਹਿੰਦੂ ਹੋਣ ਦੇ ਨਾਤੇ ਵੀ ਅਸੀਂ ਬਿਲਕੁਲ ਬਹੁਤ ਬਹੁਤ ਧੰਨਵਾਦ ਵੀ ਸਹੀ ਵਿਵੇਕ ਸਾਹਿਬ ਨੂੰ ਸ਼ਿਵ ਸਨ ਸ਼ਰੇਤ ਨਾ ਬਰ ਬਲਦਾਨ ਫੋਰਸ ਐਨ ਜੀਓ ਵੱਲੋਂ ਅੱਜ ਜਿਸ ਤਰ੍ਹਾਂ ਕਿ ਸਰ ਨੇ ਦੱਸਿਆ ਕਿ 3 ਸਾਲ ਤੋਂ ਇਹ ਪ੍ਰੋਗਰਾਮ ਬਾਲਾ ਜੀ ਦਾ ਹੋ ਰਿਹਾ ਹੈ ਔਰ ਅੱਜ ਇੱਕ ਬੜਾ ਵੱਡਾ ਦਿਨ ਹਨਮਾ ਜਨਤੀ ਵੀ ਆ ਔਰ ਖੁਸ਼ੀ ਹੁੰਦੀ ਹੈ ਕਿ ਜੋ ਸਾਡੇ ਨੌਜਵਾਨ ਸਾਡੇ ਸਨਾਤਨ ਸਮਾਜ ਦੇ ਬੱਚੇ ਜਿਹੜਾ ਇਹੋ ਜੇ ਧਰਮ ਕਰਮ ਦੇ ਕੰਮਾਂ ਦੇ ਨਾਲ ਜੁੜਦੇ ਨੇ ਇਸ ਤਰ੍ਹਾਂ ਦੇ ਤੁਸੀਂ ਉਹਨੇ ਡਿਸਕਸ ਕਰ ਰਹੇ ਸੀਗੇ ਕਿ ਨਸ਼ੇ ਦਾ ਬੜਾ ਵੱਡਾ ਇੱਕ ਪ੍ਰੋਬਲਮ ਸਾਡੇ ਯੂਥ ਦੇ ਉੱਤੇ ਚੱਲਦੀ ਹੈ। ਔਰ ਸਪੋਰਟਸ ਦੇ ਨਾਮ ਨਾਲ ਜਦੋਂ ਇਹੋ ਜਿਹੇ ਧਰਮ ਕਰਨ ਦੇ ਕੰਮ ਹੁੰਦੇ ਨੇ, ਬੱਚਿਆਂ ਦੇ ਵਿੱਚ ਪਾਰਟਿਸਪੇਟ ਕਰਦੇ ਨੇ ਤੇ ਨੇਚਰਲੀ ਆ ਉਹਨਾਂ ਦੇ ਮਾਈਂਡ ਦੇ ਉੱਤੇ ਕੁਛ ਨਾ ਕੁਛ ਇਫੈਕਟ ਆ ਸਿੱਧਾ ਚੰਗੀ ਚੀਜ਼ ਦਾ ਜਰੂਰ ਆਉਂਦਾ। ਇਹਦੇ ਨਾਲ ਨਾਲ ਜਿਹੜੀ ਹੈ ਸੁਸਾਇਟੀ ਹੈ ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਕਰਾਇਆ ਜਾਂਦਾ ਹੈ ਕਸ਼ਟਭੰਜਨ ਬਾਲਾਂ ਦੀ ਸੇਵਾ ਪਰਿਵਾਰ ਇਹਨਾਂ ਦੀ ਕਿਸਾਨਾਂ ਵਧੀਆ ਚੀਜ਼ ਜਿਹੜੀ ਹੈ ਕਿ ਧਰਮ ਦਾ ਕੰਮ ਤੇ ਕਰਦੇ ਨੇ ਸਨਾਤਨ ਨੂੰ ਪ੍ਰੋਮੋਟ ਕਰਦੇ ਨੇ ਸਨਾਤਨ ਦੇ ਬਾਰੇ ਬੱਚਿਆਂ ਨੂੰ ਅਵੇਅਰ ਕਰਦੇ ਨੇ ਲੇਕਿਨ ਨਾਲ ਦੇ ਨਾਲ ਜਿਹੜਾ ਸੋਸ਼ਲ ਵਰਕ ਕਰਦੇ ਨੇ ਲਾਈਕ ਜਿਸ ਦਾ ਕਿਸੇ ਗਰੀਬ ਨੂੰ ਕੋਈ ਦਵਾਈਆਂ ਦੀ ਜ਼ਰੂਰਤ ਹੈ ਉਹਦੇ ਵਿੱਚ ਆ ਹੈਲਪ ਕਰਦੇ ਨੇ ਕਿਸੇ ਵੀ ਜਗ੍ਹਾ ਦੇ ਉੱਤੇ ਕੋਈ ਟ੍ਰੈਜੇਡੀ ਹੁੰਦੀ ਆ ਉੱਥੇ ਜਾ ਕੇ ਉਹਨਾਂ ਦੀ ਹੈਲਪ ਕਰਦੇ ਨੇ ਸੋ ਬੱਚਿਆਂ ਨੂੰ ਧਰਮ ਦੇ ਨਾਮ ਨਾਲ ਜਿਹੜੀ ਇਹ ਨੈਚਰ ਜਿਹੜਾ ਆਪਾਂ ਰੂਟੀਨ ਦੇ ਵਿੱਚ ਅਸੀਂ ਸਕੂਲਾਂ ਦੇ ਵਿੱਚ ਐਜੂਕੇਸ਼ਨ ਬੱਚਿਆਂ ਨੂੰ ਦਿੰਦੇ ਨੇ ਉਹ ਤਾਂ ਮਸਟ ਹੈ ਹੀ ਆ ਉਹਦੇ ਨਾਲ ਨਾਲ ਧਰਮ ਦੀ ਜਿਹੜੀ ਜਾਣਕਾਰੀ ਧਰਮਦਾਰ ਉਹਨਾਂ ਨੂੰ ਗਿਆਨ ਦੇਣਾ ਔਰ ਉਸਦੇ ਨਾਲ ਨਾਲ ਉਹਨਾਂ ਨੂੰ ਸੋਸ਼ਲ ਕਰਨਾ ਤਾਂ ਕਿ ਉਹ ਕਿਸੇ ਵੀ ਜ਼ਰੂਰਤਮੰਦ ਲੋਕ ਨੂੰ ਕਿਸੇ ਨੂੰ ਵੀ ਉਹਦੇ ਮੋਸਟਲੀ ਕਿਸੇ ਵੇਲੇ ਹੁੰਦਾ ਕਿ ਕੋਈ ਬੰਦਾ ਕਹਿੰਦਾ ਕਿ ਯਾਰ ਉਹਨੂੰ ਪਰੇਸ਼ਾਨੀਆਂ ਮੈਂ ਕੀ ਕਰਨਾ ਹੈ ਲੇਕਿਨ ਇਹਨਾਂ ਦੇ ਵਿੱਚ ਪੂਰੀ ਟੀਮ ਦੀ ਇੱਕ ਖਾਸियत ਹੈ ਕਿ ਹਮੇਸ਼ਾ ਸੋਸ਼ਲ ਵਰਕ ਨੂੰ ਹੀ ਪ੍ਰੀਫਰੈਂਸ ਦਿੰਦੇ ਨੇ ਧਰਮ ਦੇ ਨਾਲ ਨਾਲ ਸੋ ਮੈਂ ਆਪਣੇ ਵੱਲੋਂ ਪੂਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦੇਣਾ ਵਾ ਔਰ ਆਪਣੇ ਨੂੰ ਕੁਝ ਕਿਸਮਾ ਸਮਝਦਾ ਕਿ ਅੱਜ ਤੀਸਰਾ ਸਾਲ ਹੈ ਪ੍ਰੋਗਰਾਮ ਦਾ ਔਰ ਤੀਸਰੀ ਵਾਰੀ ਮਹਾਰਾਜ ਨੇ ਮੇਰੀ ਹਾਜ਼ਰੀ ਇੱਥੇ ਲਗਵਾਈ ਹੈ ਸੋ ਅਸੀਂ ਇੱਥੇ ਹਨੂਮਾਨ ਜੀ ਕੋ ਮਾਤਾ ਜੀ ਕੋ ਉਹ ਵੀ ਸਾਡੇ ਸਨਾਤਨ ਦੇਵੀ ਦੇਵਤਾ ਨੇ ਉਹਨਾਂ ਕੋਲੋਂ ਅਸ਼ੀਰਵਾਦ ਲੈਣ ਆਇਆ ਔਰ ਹੋਰ ਵੀ ਜਿਹੜੇ ਇੱਥੇ ਸੰਤ ਮਹਾਤਮਾ ਜਿਹੜੇ ਮਾਪੂਛ ਆਏ ਨੇ ਉਹਨਾਂ ਦਾ ਵੀ ਅਸ਼ੀਰਵਾਸ ਸਾਨੂੰ ਮਿਲਿਆ ਸੋ ਇਸ ਨਾਲ ਹੀ ਮੈਂ ਕੋਰੀ ਪੇਰ ਪੂਰੇ ਸਮਾਜ ਨੂੰ ਪੂਰੀ ਟੀਮ ਨੂੰ ਐਸਜੀਪੀ ਵਧਾਈ ਦੇਣਾ ਵਾ ਕਿ ਇਹੋ ਜਿਹਾ ਵਧੀਆ ਕੰਮ ਹੋ ਰਿਹਾ ਹੈ ਜਿਸ ਨਾਲ ਤਾਂ ਨਾਲ ਜੁੜੇ ਹੋਏ ਕੰਮ ਕਰ ਰਹੇ ਹਨ ਰਾਜ ਦੀ ਬਾਲਾ ਦੀ ਸਰਕਾਰ ਇਹ ਪੂਰੀ ਫੇਲ ਇਹਨਾਂ ਦੇ ਬੱਚਿਆਂ ਨੂੰ ਜਾਨ ਚਾਦਰ ਲਗਾਉਣਗੇ ਅੱਜ ਬੜੀ ਖੁਸ਼ੀ ਨਾਲ ਉਹ ਜਿੰਨਾਂ ਨੇ ਆਪਣਾ ਕੀਮਤੀ ਟਾਈਮ ਲਿਆ ਹੈ ਬਾਲਾ ਜੀ ਸਰਕਾਰੋਂ ਨਾਲ ਵਾਤੇ ਹਮਾਰੇ ਚੈਂਬਰ ਵਿੱਚ ਬਹੁਤ ਸਾਰੇ ਕਿਰਪਾ ਕਰਨ ਰੈਂਟਾ ਔਰ ਪਿਆਰ ਸਾਰੇ ਦੇਸ਼ ਵਾਸੀ ਨੂੰ ਬਹੁਤ ਬਹੁਤ ਵਧਾਈ ਹੋਵੇ। ਔਰ ਇੱਕ ਗੱਲ ਸੋਚੋ ਸਾਡੇ ਡੀਜੀ ਮਹੰਦਰੀ ਜੀ ਦਾ ਜਿੰਨਾ ਪ੍ਰਸ਼ਾਦਾ ਨਹੀਂ ਛਕਿਆ ਉਹ ਛਕ ਸਕਦੇ ਨੇ ਉਹ ਸਾਕੇ ਬੰਦਾ ਦੇ ਵਿੱਚ ਬੈਠ ਕੇ ਨਿਰਵਾਪਕਾ ਕਰੋ। ਕਰਦੇ ਨੇ ਔਰ ਜੇ ਵੀ ਟੂਟ ਵਰਤਣਾ ਹੈ ਬਾਲਾ ਜੀ ਸਰਕਾਰ

ਇਹ ਸੇਵਾ ਪਰਿਵਾਰ ਇਸ ਦਾ ਅਗਰੇ ਕਿਹਾ ਗਿਆ ਕਿ ਇਹ ਸਭ ਦਾ ਪਰਿਵਾਰ ਆ ਇਹ ਜ਼ਰੂਰੀ ਨਹੀਂ ਆ ਕਿ ਜਮ ਮੇਰਾ ਵਾ ਜਾਂ ਕਿਸੇ ਦਾ ਵਾ ਇਹ ਸਭ ਦਾ ਪਰਿਵਾਰ ਆ ਇਸ ਮਹੀਨ ਦੇ ਵਿੱਚ ਮੇਰੇ ਨਾਲ ਸਾਡੇ ਕੈਸ਼ੀਅਰ ਰਾਜੂ ਬਾਜੀ ਸਾਡੇ ਨਵੀਨ ਪ੍ਰਧਾਨ ਜੀ ਆਪਣੇ ਸਮੀਰ ਜੀ ਹੋਰ ਸੇਮਾ ਜੀ ਹੋਰ ਆਪਣੇ ਨਾਲ ਸਾਡੇ ਸੈਕਟਰੀ RAM ਜੀ ਅੱਛੀ ਜੀ ਜਿਹੜੇ ਮੇਰੀ ਯੋਧ ਦੀ ਟੀਮ ਆ ਜਿਹੜੇ ਮੇਰੇ ਲਗਭਗ ਜੋਰ ਵੀ ਮੇਰੇ ਪੁੱਤਰ ਨੇ ਤੇ ਮੇਰੇ ਬੱਚੇ ਨੇ ਜਿਹੜੇ 30 ਜਣੇ ਆਡੇ ਨਾਲ ਸਪੋਰਟ ਕਰ ਰਹੇ ਨੇ ਪਰ ਸਭ ਤੋਂ ਸੋਖੀ ਗੱਲ ਸਾਨੂੰ ਇਹ ਲੱਗਦੀ ਹੈ ਦੇ ਵਿੱਚ ਕਿ ਪ੍ਰਭੂ ਨਾਮ ਨਾਲ ਆਨੰਦ ਅਲੱਗ ਆ। ਉਹ ਇਸ ਕਰਕੇ ਹਰ ਕੋਈ ਕੋਈ ਕਿਸੇ ਦਾ ਨਾਮ ਲੈਂਦਾ ਕੋਈ ਕਿਸੇ ਦਾ ਨਾਮ ਲੈਂਦਾ ਪ੍ਰਭੂ ਦਾ ਨਾਮ ਲੈਣਾ ਨਾਲ ਕੋਈ ਫਰਕ ਨਹੀਂ। ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਬਾਲਾ ਜੀ ਸਰਕਾਰ ਨੂੰ ਮੰਨੋ ਔਰ ਯੂਥ ਨੂੰ ਇਹੋ ਹੀ ਮੇਰਾ ਮੈਸੇਜ ਆ ਸਭ ਤੋਂ ਪਹਿਲੇ ਨਸ਼ੇ ਛੱਡੋ ਤੇ ਬਾਲਾ ਜੀ ਨੂੰ ਮੰਨੋ। ਜਿਹੜਾ ਨਸ਼ੇ ਛੱਡ ਗਿਆ ਉਹ ਉਹਨਾਂ ਦੇ ਚਰਨਾਂ 'ਚ ਲੰਘ ਗਿਆ ਤੇ ਜਿਹੜਾ ਨਸ਼ੇ ਨਹੀਂ ਛੱਡੂਗਾ ਉਹ ਆਪਣੇ ਮਾਪਿਓ ਦੀ ਕੀ ਕਿਸੇ ਦੀ ਵੀ ਸੇਵਾ ਨਹੀਂ ਕਰ ਸਕਦਾ। ਇਸ ਕਰਕੇ ਜੈ ਸ਼੍ਰੀ ਰਾਮ ਸਾਰਿਆਂ ਨੂੰ ਬੇਨਤੀ ਆ ਮੇਰੇ ਭਰਾਵਾਂ ਨੂੰ ਕਿ ਨਸ਼ੇ ਛੱਡੋ ਬਾਲਾ ਜੀ ਨੂੰ ਮੰਨੋ ਜੈ ਸ਼੍ਰੀ ਰਾਮ ਜੈ ਸ਼੍ਰੀ ਬਾਲਾ ਜੀ